ਜਿਵੇਂ ਲਾਈਨ 'ਚ ਖੜੇ ਹੋ, ਉਵੇਂ ਹੀ ਲਾਈਨ 'ਚ ਆਉਣਾ, ਉਵੇਂ ਹੀ ਲਾਈਨ 'ਚ ਵਾਪਸ ਜਾਣਾ, ਠੀਕ ਆ? ਆਸੇ ਪਾਸੇ ਨਹੀਂ ਜਾਣਾ।
ਬੰਦੇ ਅੰਦਰ ਹੀ ਬੰਦ ਕਰ ਲੈਣਾ, ਇਹ ਸੋਚਦੇ।
ਲਓ ਜੀ, ਅਸੀਂ ਵਿਰਾਸਤ ਏ ਖਾਲਸਾ ਪਹੁੰਚ ਚੁੱਕੇ ਹਾਂ ਜੀ ਤੇ ਹੁਣ ਬੱਚਿਆਂ ਨੂੰ ਜਾਣਾ ਕਰਾਇਆ ਕਰਾਂਗੇ। ਪਰ ਝੰਡੀਆਂ ਆ ਰਹੀਆਂ ਸਾਡੀਆਂ ਨਿੱਕੀਆਂ ਨਿੱਕੀਆਂ ਦੀਆਂ। ਆ ਦੁਬਈ ਵਾਲੇ ਸਾਹਿਬ ਸਾਡੇ ਆਏ ਹੋਏ ਆ, ਇੱਧਰ ਸਾਡੇ ਠੇਕੇਦਾਰ ਸਾਹਿਬ ਆਏ ਹੋਏ ਆ ਤੇ ਇੱਧਰ ਸਾਡੇ ਨਿਆਣੇ ਬੱਚੇ, ਬੱਚੇ ਪਿਆਰੇ ਛੋਟੇ ਛੋਟੇ। ਆਰਾਮ ਨਾਲ ਹੌਲੀ ਚੱਲੋ ਪੁੱਤ, ਹੌਲੀ ਹੌਲੀ ਆਰਾਮ ਨਾਲ। ਬਸ ਬਈ ਇੱਥੇ ਤੱਕ ਹੀ ਆਉਣੀ ਹੈ ਮੁੜ। ਬਸ ਇੱਥੋਂ ਐਂਟਰੀ ਕਰਾ ਕੇ ਨਾ ਜੀ। ਆ ਜਾਓ।
ਸਰ, ਕੈਮਰਾ ਪਿਆ ਹੈ ਸਾਹਮਣੇ, ਬੰਦ ਕਰ।
ਲਓ ਜੀ।
ਕਾਊਂਟਰ ਤੇ ਐਂਟਰੀ ਹੋ ਗਈ ਜੀ?
ਹਾਂਜੀ, ਹਾਂਜੀ।
ਲੈਟਰ ਪੈਡ ਜਮ੍ਹਾਂ ਕਰਵਾਤਾ ਜੀ। ਚਲੋ ਪੁੱਤ, ਲੰਘੋ ਸਾਰੇ ਵਿੱਚ।
ਵਿੱਚ ਦੀ ਹੋ ਜਾਏ, ਇੱਕ ਪਾਸੇ ਦੀ ਹੋ ਜਾਏ।
ਚਲੋ, ਚਲੋ, ਚਲੋ।